ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ, ਬਾਬੇ ਕਹਿੰਦੇ ਤਰਕ ਨਾ ਕਰੋ ਭਾਈ। ਦੋਸਤੋ, ਅੱਜ ਕੱਲ੍ਹ ਵਾਲੇ ਬਾਬੇ ਜਾਂ ਕਥਾਵਾਚਕ ਕਥਾ ਦੇ ਸ਼ੁਰੂ ਕਰਨ ਤੋਂ ਪਹਿਲਾਂ ਹੀ ਸੰਗਤਾਂ ਨੂੰ ਕਹਿ ਦਿੰਦੇ ਹਨ ਕਿ ਤਰਕ ਨਾ ਕਰੋ ਭਾਈ, ਪਾਪ ਲੱਗ ਜਾਵੇਗਾ। ਠਾਕਰ ਸਿੰਘ ਪਟਿਆਲੇ ਵਾਲੇ ਕਹਿੰਦੇ, ਜੇਕਰ ਕੋਈ ਤਰਕ ਕਰੇ ਤਾਂ ਮੈਂ ਉਸ ਨੂੰ ਸੰਗਤ ਵਿੱਚੋਂ ਉਸੇ ਵਕਤ ਭਜਾ ਦਿੰਦਾ ਹਾਂ। ਇਸ ਕਰਕੇ ਲੋਕ ਡਰਦੇ ਇਹਨਾਂ ਅੱਗੇ ਬੋਲਣ ਦੀ ਹਿੰਮਤ ਹੀ ਨਹੀਂ ਕਰਦੇ ਅਤੇ ਚੁੱਪ ਕਰਕੇ ਇਹਨਾਂ ਦੇ ਝੂਠ ਸੁਣਦੇ ਰਹਿੰਦੇ ਹਨ। ਕਾਰਨ ਇਹ ਹੈ ਕਿ ਇਹ ਲੋਕ ਆਪ ਗੁਰਬਾਣੀ ਨੂੰ ਪੜ੍ਹਦੇ ਹੀ ਨਹੀਂ ਹਨ। ਇਸ ਕਰਕੇ ਉਹਨਾਂ ਨੂੰ ਇਹਨਾਂ ਕਥਾਵਾਚਕਾਂ ਦੇ ਝੂਠ ਦਾ ਪਤਾ ਹੀ ਨਹੀਂ ਲੱਗਦਾ। ਦੋਸਤੋ, ਹੁਣ ਜੇਕਰ ਆਪਾਂ ਆਪਣੀ ਗੁਰਬਾਣੀ ਨੂੰ ਆਪਾਂ ਦੇਖਣਾ ਹੋਵੇ ਤਾਂ ਗੁਰਬਾਣੀ ਵਿੱਚ ਹਰ ਇੱਕ ਗੱਲ ਤਰਕ ਦੇ ਆਧਾਰ ਉੱਪਰ ਕੀਤੀ ਗਈ ਹੈ। ਬਾਬਾ ਨਾਨਕ ਜੀ ਜਦ ਹਰਿਦੁਆਰ ਵਿਖੇ ਗਏ ਸਨ ਤੇ ਪੰਡਤ ਸੂਰਜ ਨੂੰ ਪਾਣੀ ਦੇ ਰਹੇ ਸਨ, ਤਾਂ ਬਾਬਾ ਨਾਨਕ ਜੀ ਉਹਨਾਂ ਤੋਂ ਉਲਟ ਦਿਸ਼ਾ ਵੱਲ ਮੂੰਹ ਕਰਕੇ ਆਪਣੇ ਖੇਤਾਂ ਨੂੰ ਪਾਣੀ ਆਪਣੇ ਬੁੱਕਾਂ ਨਾਲ ਘਚੱਲਣ ਲੱਗ ਪਏ ਸਨ। ਜਦ ਪੰਡਤਾਂ ਨੇ ਬਾਬਾ ਜੀ ਨੂੰ ਇਸ ਤਰ੍ਹਾਂ ਕਰਨ ਬਾਰੇ ਪੁੱਛਿਆ ਤਾਂ ਉਹਨਾਂ ਨੇ ਤਰਕ ਨਾਲ ਉਹਨਾਂ ਪੰਡਤਾਂ ਨੂੰ ਸਮਝਾਇਆ ਕਿ ਜੇਕਰ ਤੁਹਾਡਾ ਪਾਣੀ ਸੂਰਜ ਉੱਪਰ ਜਾ ਸਕਦਾ ਹੈ ਤਾਂ ਮੇਰਾ ਪਾਣੀ ਕਰਤਾਰਪੁਰ ਵਿਖੇ ਮੇਰੇ ਖੇਤਾਂ ਵੱਲ ਕਿਉਂ ਨਹੀਂ ਜਾ ਸਕਦਾ? ਤੀਰਥਾਂ ਉੱਪਰ ਇਸ਼ਨਾਨ ਕਰਨ ਬਾਰੇ ਵੀ ਬਾਬਾ ਨਾਨਕ ਜੀ ਨੇ ਤਰਕ ਨਾਲ ਮਨੁੱਖ ਨੂੰ ਸਮਝਾਇਆ ਹੈ ਕਿ ਇਸ ਦਾ ਮਨੁੱਖ ਨੂੰ ਕੋਈ ਵੀ ਲਾਭ ਨਹੀਂ ਹੈ। ਭਗਤ ਕਬੀਰ ਜੀ ਨੇ ਇੱਕ ਡੱਡੂ ਦੀ ਉਦਾਹਰਨ ਦੇ ਕੇ ਸਮਝਾਇਆ ਹੈ ਕਿ ਜੇਕਰ ਪਾਣੀ ਵਿੱਚ ਇਸ਼ਨਾਨ ਕਰਨ ਨਾਲ ਗਤੀ ਹੋਣੀ ਹੁੰਦੀ ਤਾਂ ਅੱਜ ਤੱਕ ਡੱਡੂ ਦੀ ਹੋ ਜਾਣੀ ਸੀ, ਉਹ ਤਾਂ ਡੱਡੂ ਦਾ ਡੱਡੂ ਹੀ ਰਿਹਾ। ਕੀ ਕੋਈ ਸਿੱਖ ਦੱਸ ਸਕਦਾ ਹੈ ਕਿ ਗੁਰਬਾਣੀ ਦਾ ਉਹ ਕਿਹੜਾ ਸ਼ਬਦ ਹੈ ਜਿੱਥੇ ਸਾਡੇ ਗੁਰੂ ਜਾਂ ਭਗਤਾਂ ਨੇ ਤਰਕ ਨਾਲ ਜਾਂ ਕਿਸੇ ਦਲੀਲਬਾਜ਼ੀ ਨਾਲ ਗੱਲ ਨਾ ਕੀਤੀ ਹੋਵੇ? ਪਰ ਇਹ ਬਾਬੇ ਜਾਂ ਕਥਾਵਾਚਕ ਬਾਬਾ ਨਾਨਕ ਜੀ ਤੋਂ ਵੀ ਵੱਧ ਸਿਆਣੇ ਹੋ ਗਏ ਅਖੇ ਤੁਸੀਂ ਤਰਕ ਨਾ ਕਰੋ ਭਾਈ। ਅਸਲ ਵਿੱਚ ਅਸੀਂ ਲੋਕਾਂ ਨੇ ਹੀ ਇਹਨਾਂ ਨੂੰ ਸਿਰ ਚੜ੍ਹਾਇਆ ਹੋਇਆ ਹੈ।
ਜੋ ਅਸੀਂ ਇਹਨਾਂ ਦੇ ਝੂਠ ਸੁਣ ਕੇ ਜੈਕਾਰੇ ਛੱਡ ਦਿੰਦੇ ਹਾਂ। ਜਿਸ ਦਿਨ ਅਸੀਂ ਆਪ ਗੁਰਬਾਣੀ ਨੂੰ ਪੜ੍ਹ ਕੇ ਉਸਦੇ ਅਰਥਾਂ ਨੂੰ ਸਮਝ ਲਿਆ, ਉਸੇ ਦਿਨ ਤੋਂ ਅਸੀਂ ਇਹਨਾਂ ਦੇ ਝੂਠ ਪਕੜਨ ਲੱਗ ਜਾਵਾਂਗੇ। ਜਦ ਅਸੀਂ ਇਹਨਾਂ ਦੇ ਝੂਠ ਪਕੜਨ ਲੱਗ ਪਏ ਤਾਂ ਇਹ ਲੋਕ ਕਥਾ ਕਰਨ ਵਾਸਤੇ ਇਹਨਾਂ ਕੋਲ ਕੁਝ ਹੋਰ ਕੁਝ ਨਹੀਂ ਬਚੇਗਾ। ਫਿਰ ਜਾਂ ਤਾਂ ਇਹਨਾਂ ਲੋਕਾਂ ਨੂੰ ਗੁਰਬਾਣੀ ਦੀ ਵਿਆਖਿਆ ਕਰਕੇ ਲੋਕਾਂ ਨੂੰ ਸੁਣਾਉਣੀ ਪਵੇਗੀ ਅਤੇ ਜਾਂ ਫਿਰ ਇਹ ਆਪਣਾ ਢੋਲਕੀ ਵਾਜਾ ਅਤੇ ਚਿਮਟੇ ਇਹਨਾਂ ਨੂੰ ਸਾਂਭਣੇ ਪੈਣਗੇ ਅਤੇ ਕੋਈ ਹੋਰ ਕੰਮ ਕਰਨਾ ਪਵੇਗਾ। ਸੋ ਸੰਗਤਾਂ ਨੂੰ ਚਾਹੀਦਾ ਹੈ ਕਿ ਉਹ ਆਪ ਗੁਰਬਾਣੀ ਪੜ੍ਹਨ, ਉਸ ਗੁਰਬਾਣੀ ਦੇ ਅਰਥਾਂ ਨੂੰ ਸਮਝਣ, ਤਾਂ ਕਿ ਉਹ ਇਹਨਾਂ ਬਾਬਿਆਂ ਦੇ ਜਾਂ ਕਥਾਵਾਚਕਾਂ ਦੇ ਜੋ ਕਥਾ ਕਰਨ ਦੇ ਦੌਰਾਨ ਉਹ ਝੂਠ ਬੋਲਦੇ ਹਨ, ਤਾਂ ਉਹਨਾਂ ਦਾ ਸਭ ਨੂੰ ਪਤਾ ਲੱਗ ਸਕੇ। ਵਿਚਾਰ ਚੰਗੇ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।